ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪੈਨ ਅਤੇ ਆਧਾਰ ਕਾਰਡ ਦੀ ਜਾਣਕਾਰੀ ਲੀਕ ਕਰਨ ਵਾਲੀ ਵੈਬਸਾਈਟਾਂ ਤੇ ਸਰਕਾਰ ਨੇ ਕੀਤੀ ਵੱਡੀ ਕਾਰਵਾਈ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਪੈ ਰਿਹਾ ਹੈ ਜ਼ੋਰਦਾਰ ਮੀਂਹ, ਲੋਕਾਂ ਨੂੰ ਮਿਲੀ ਰਾਹਤ। ਆਉਣ ਵਾਲੇ ਦਿਨਾਂ 'ਚ ਵੀ ਪਵੇਗਾ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ। ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ ਮੁੜ ਹੋਇਆ ਸ਼ੁਰੂ, ਕਰਮਚਾਰੀਆਂ ਨੇ ਆਪਣੀ ਹੜਤਾਲ ਲਈ ਵਾਪਸ। ਰਾਜਸਥਾਨ ਘੁੰਮਣ ਆਏ ਪਰਿਵਾਰ ਨਾਲ ਵਾਪਰਿਆ ਖੌਫਨਾਕ ਹਾਦਸਾ, ਹੋ ਗਈ ਸਾਰੇ ਪਰਿਵਾਰ ਦੀ ਮੌਤ। ਪੰਚਾਇਤੀ ਚੋਣਾਂ ਦੇ ਵਿੱਚ ਚਾਹਵਾਨ ਉਮੀਦਵਾਰਾਂ ਲਈ ਅਹਿਮ ਖਬਰ, ਹੁਣ ਉਹਨਾਂ ਨੂੰ ਦੇਣਾ ਪਵੇਗਾ ਸਰਟੀਫਿਕੇਟ। ਹੜ੍ਹ ਦੇ ਪਾਣੀ 'ਚ ਫਸੀ ਸ਼ਰਧਾਲੂਆਂ ਨਾਲ ਭਰੀ ਬੱਸ। ਪੰਜਾਬ ਪਚਾਨਵੇਂ ਫਿਲਮ ਤੇ ਇੱਕ ਸੌ ਵੀਹ ਕੱਟ ਲਗਾਉਣ ਤੇ giani raguvir singh ਦਾ ਵੱਡਾ ਬਿਆਨ ਆਇਆ ਸਾਹਮਣੇ। sunil jakhar ਦੇ ਅਸਤੀਫੇ ਤੋਂ ਬਾਅਦ ਰਾਜਾ ਵੜਿੰਗ ਨੇ sunil jakhar ਤੇ ਕਸੇ ਤਿੱਖੇ ਤੰਜ। ਪੰਜਾਬ ਭਰ ਦੀਆਂ ਮੰਡੀਆਂ ਹੋਣਗੀਆਂ ਬੰਦ, ਚਿੰਤਾ ਵਿੱਚ ਪਏ ਕਿਸਾਨ। ਇੱਕ ਵਾਰ ਫਿਰ ਸ਼ਰਮਸਾਰ ਹੋਇਆ ਪੰਜਾਬ, ਪਚਾਸੀ ਸਾਲ ਦੇ ਬਜ਼ੁਰਗ ਨੇ ਨੌਂ ਸਾਲਾਂ ਬੱਚੀ ਨੂੰ ਬਣਾਇਆ ਆਪਣੀ ਹਵਸ ਦਾ ਸ਼ਿਕਾਰ। ਨਾਬਾਲਗ ਬੱਚੀ ਨੂੰ ਹਵਸ ਦਾ ਸ਼ਿਕਾਰ ਬਣਾਉਣ ਮਗਰੋਂ ਹਥੌੜਾ ਮਾਰ ਕੇ ਕੀਤਾ ਸੀ ਕਤਲ, ਹੁਣ ਕੋਰਟ ਨੇ ਸੁਣਾਈ ਮੌਤ ਦੀ ਸਜ਼ਾ। ਕਿਸਾਨਾਂ ਨੂੰ ਲੈ ਕੇ amit shah ਨੇ rahul gandhi ਤੇ ਕਸੇ ਤਿੱਖੇ ਤੰਜ। ਦਿੱਲੀ ਤੋਂ ਪੰਜਾਬ ਦੀ ਜੇਲ੍ਹ ਜਾਣ ਪਿੱਛੇ ਜਗਤਾਰ ਸਿੰਘ ਰੰਧਾਵਾ ਨੇ ਪਾਈ ਪਟੀਸ਼ਨ, ਕੋਰਟ ਨੇ ਪੰਜਾਬ ਤੇ ਕੇਂਦਰ ਸਰਕਾਰ ਤੋਂ ਮੰਗਿਆ ਜਵਾਬ। sukhjinder singh randhawa Bharat ਸਰਕਾਰ ਤੇ ਗ੍ਰਹਿ ਮੰਤਰਾਲੇ ਦੀ ਕਮੇਟੀ ਦੇ ਬਣੇ ਮੈਂਬਰ। ਪੰਜਾਬ 'ਚ ਚਾਈਲਡ ਪੋਰਨੋਗ੍ਰਾਫੀ ਕਰਨ ਵਾਲਿਆਂ ਦੇ ਖਿਲਾਫ ਸਰਕਾਰ ਨੇ ਚੁੱਕੇ ਅਹਿਮ ਕਦਮ, ਦਿੱਤੇ ਸਖਤ ਦਿਸ਼ਾ ਨਿਰਦੇਸ਼। ਮੁੰਡੇ ਦਾ ਪੰਜ ਲੱਖ ਲਵਾ ਕੇ ਕੁੜੀ ਗਈ ਸੀ ਯੂਕੇ, ਉੱਥੇ ਜਾ ਕੇ ਕਿਸੇ ਹੋਰ ਵਿਅਕਤੀ ਨਾਲ ਕਰਵਾ ਲਿਆ ਵਿਆਹ। ਮੋਬਾਈਲ ਫੋਨ ਪਿੱਛੇ ਹੋ ਗਈ ਲੜਾਈ, ਨੌਜਵਾਨ ਨੇ ਤਲਵਾਰਾਂ ਮਾਰ ਕੇ ਕਰ ਦਿੱਤਾ ਆਪਣੇ ਹੀ ਦੋਸਤ ਦਾ ਕਤਲ। ਚੋਰਾਂ ਨੇ ਅੱਧੀ ਰਾਤ ਨੂੰ ਮੁਹੱਲਾ ਕਲੀਨਿਕ ਤੇ ਬੋਲਿਆ ਧਾਵਾ, ਕੁਰਸੀਆਂ ਵੀ ਲੈ ਗਏ ਚੋਰੀ ਕਰਕੇ। ਪਤੀ ਨੂੰ ਬੰਧਕ ਬਣਾ ਕੇ ਵਿਅਕਤੀਆਂ ਨੇ ਪਤਨੀ ਨਾਲ ਕੀਤਾ ਜਬਰ ਜਨਾਹ। ਭਿਆਨਕ ਹਾਦਸੇ ਨੇ ਉਜਾੜ ਦਿੱਤੀਆਂ ਇੱਕ ਪਰਿਵਾਰ ਦੀਆਂ ਖੁਸ਼ੀਆਂ, ਤੇਈ ਸਾਲਾ ਨੌਜਵਾਨ ਨੂੰ ਮਿਲੀ ਦਰਦਨਾਕ ਮੌਤ। ਪੰਜਾਬ ਪਚਾਨਵੇਂ ਫਿਲਮ ਤੇ ਇੱਕ ਸੌ ਵੀਹ ਕੱਟ ਲਗਾਉਣ ਤੇ giani raguvir singh ਦਾ ਵੱਡਾ ਬਿਆਨ ਆਇਆ ਸਾਹਮਣੇ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।